ਅਸਲਾਮ ਅਲੈਕੁਮ ਬਈ ਸੱਜਣੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਲਹਿੰਦੇ ਪੰਜਾਬ ਦੇ ਸ਼ਹਿਰ ਗੁਜਰਾਂਵਾਲਾ ਦਾ ਪਿੰਡ ਗੋਂਦਲਾਂਵਾਲਾ, ਜਿੱਥੇ ਕਿ ਗਵਰਨਮੈਂਟ ਹਾਈ ਸਕੂਲ ਗੋਂਦਲਾਂਵਾਲਾ ਦੀ ਬੜੀ ਕਦੀਮ ਤੇ ਤਾਰੀਖੀ ਬਿਲਡਿੰਗ ਵਾਕਿਆ ਵੇ। ਦੋਸਤੋ, ਇਸ ਸਕੂਲ ਦੀ ਬੁਨਿਆਦ ਅਠਾਰਾਂ ਸੌ ਅਠਵੰਜਾ ਦੇ ਵਿੱਚ ਬਤੌਰ ਪ੍ਰਾਇਮਰੀ ਸਕੂਲ ਰੱਖੀ ਗਈ। ਉਸ ਤੋਂ ਬਾਅਦ ਅੱਗੇ ਚੱਲ ਕੇ ਉੱਨੀ ਸੌ ਛਿਆਲੀ ਦੇ ਵਿੱਚ ਇਹਨੂੰ ਮਿਡਲ ਸਕੂਲ ਦਾ ਦਰਜਾ ਦੇ ਦਿੱਤਾ ਗਿਆ। ਚਲਦਿਆਂ ਚਲਦਿਆਂ ਉੱਨੀ ਸੌ ਛਿਆਸੀ ਦੇ ਵਿੱਚ ਇਹਨੂੰ ਹਾਈ ਸਕੂਲ ਦਾ ਦਰਜਾ ਦਿੱਤਾ ਗਿਆ। ਜੈਸਾ ਕਿ ਤੁਸੀਂ ਦੇਖ ਸਕਦੇ ਹੋ, ਇੰਤਹਾਈ ਖੂਬਸੂਰਤ ਤੇ ਵਸੀਹ ਬਿਲਡਿੰਗ, ਜਿਹੜੀ ਕਿ ਇਬਤਦਾਈ ਤੌਰ ਤੇ ਸਿਰਫ ਦੋ ਕਮਰਿਆਂ ਤੇ ਮੁਸ਼ਤਮਿਲ ਸੀ, ਅੱਜ ਜਿਹਦੇ ਵਿੱਚ ਕਮੋ ਬੇਸ਼ ਪੰਜਾਹ ਤੋਂ ਜ਼ਿਆਦਾ ਕਮਰੇ ਮੌਜੂਦ ਨੇ। ਇਸ ਬਿਲਡਿੰਗ ਦੇ ਨਾਲ ਹੀ ਇੱਕ ਬੜਾ ਵਸੀਹ ਗਰਾਊਂਡ ਹੈ। ਦੋਸਤੋ, ਤੁਹਾਨੂੰ ਜਦ ਦੱਸਦਾ ਚੱਲਾਂ ਕਿ ਇਸ ਸਕੂਲ ਦਾ ਕੁੱਲ ਰਕਬਾ ਤੀਹ ਕਨਾਲ ਤੇ ਤਿੰਨ ਮਰਲੇ ਵੇ, ਜਿਹਦੇ ਵਿੱਚ ਤਕਰੀਬਨ ਕੋਈ ਦਸ ਕਨਾਲ ਦੇ ਉੱਤੇ ਗਰਾਊਂਡ ਵਾਕਿਆ ਵੇ ਤੇ ਬਾਕੀ ਹਿੱਸੇ ਦੇ ਉੱਤੇ ਵਸੀਹ ਤੇ ਕੁਸ਼ਾਦਾ ਕਮਰਿਆਂ ਦੀ ਬਿਲਡਿੰਗ ਹੈ, ਜਿਹਦੇ ਵਿੱਚ ਇਸ ਵਕਤ ਕਈ ਤਲਬਾ ਜ਼ੇਰੇ ਤਾਲੀਮ ਨੇ। ਦੋਸਤੋ, ਬੜਾ ਹੀ ਖੂਬਸੂਰਤ ਤੇ ਬੜੀ ਹੀ ਪਿਆਰੀ ਬਿਲਡਿੰਗ ਜਿਹੜੀ ਕਿ ਤੁਸੀਂ ਦੇਖ ਰਹੇ ਹੋ। ਦੋਸਤੋ, ਸਕੂਲ ਦੇ ਵਿਚਾਲੇ ਦੋ ਬੋਹੜ ਦੇ ਦਰਖਤ ਨੇ, ਜਿਹੜੇ ਕਿ ਇਸ ਸਕੂਲ ਦੀ ਪੌਣੇ ਦੋ ਸੌ ਸਾਲ ਦੀ ਤਾਰੀਖ ਦੇ ਗਵਾਹ ਨੇ। ਪੂਰੀ ਆਬੋ ਤਾਬ ਦੇ ਨਾਲ ਹਜੇ ਵੀ ਇਹ ਦੋਵੇਂ ਬੋਹੜ ਉਸੇ ਤੇ ਉਸੇ ਤਰ੍ਹਾਂ ਹੀ ਖਲੋਤੇ ਨੇ, ਜਿਨ੍ਹਾਂ ਦੇ ਸਾਏ ਤਲੇ ਕਈ ਹਜ਼ਾਰਾਂ ਦੀ ਤਾਦਾਦ 'ਚ ਬੱਚੇ ਪੜ੍ਹ ਕੇ ਤੇ ਅੱਗੇ ਨਿਕਲੇ, ਜਿਨ੍ਹਾਂ ਜਾ ਕੇ ਮੁਲਕ ਦੇ ਮੁਖ਼ਤਲਿਫ ਸ਼ੋਬਿਆਂ ਦੇ ਵਿੱਚ, ਸਨਅਤ ਦੇ ਵਿੱਚ, ਇਦਾਰਿਆਂ ਦੇ ਵਿੱਚ ਨੁਮਾਇਆ ਮਕਾਮ ਹਾਸਲ ਕੀਤਾ। ਦੋਸਤੋ, ਜਿਹੜੇ ਜਿਹੜੇ ਵੀ ਬੱਚੇ ਸੰਤਾਲੀ ਤੋਂ ਪਹਿਲਾਂ, ਸੰਤਾਲੀ ਤੋਂ ਬਾਅਦ, ਜਿਹੜੇ ਕਿ ਅੱਜ ਦਾਦੇ, ਪੜਦਾਦੇ, ਪੜਨਾਨੇ ਬਣ ਚੁੱਕੇ ਨੇ, ਕਈ ਤੇ ਇਸ ਦੁਨੀਆ ਦੇ ਵਿੱਚ ਰਹੇ ਨਹੀਂ, ਲੇਕਿਨ ਜਿਹੜੇ ਮੌਜੂਦ ਨੇ ਉਹ ਕਮੈਂਟ ਦੇ ਰਾਹੀਂ ਜ਼ਰੂਰ ਹਾਜ਼ਰੀ ਲਵਾਇਆ ਜੇ ਤੇ ਆਪਣਾ ਕੋਈ ਨਾ ਕੋਈ ਤਾਰੀਖੀ ਵਾਕਿਆ ਜਿਹੜਾ ਇਸ ਸਕੂਲ ਦੇ ਵਿੱਚ ਉਹਨਾਂ ਨੂੰ ਯਾਦ ਹੋਵੇ, ਉਹ ਜ਼ਰੂਰ ਲਿਖਿਆ ਜੇ, ਤਾਂ ਕਿ ਇਸ ਸਕੂਲ ਦੇ ਪੜ੍ਹੇ ਹੋਏ ਸਾਰੇ ਤਾਲਬ ਇਲਮ ਇੱਕ ਦੂਸਰੇ ਦੇ ਕਮੈਂਟ ਪੜ੍ਹ ਕੇ ਤੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰ ਸਕਣ। ਉਮੀਦ ਕਰਾਂਗਾ ਕਿ ਜਿਹੜਾ ਬੰਦਾ ਵੀ ਇਸ ਵੀਡੀਓ ਨੂੰ ਦੇਖੇਗਾ, ਉਹ ਜ਼ਰੂਰ ਇਹਦੇ ਤੇ ਕੋਈ ਨਾ ਕੋਈ ਕਮੈਂਟ ਕਰਕੇ ਜਾਏਗਾ, ਜਿਹਦੇ ਨਾਲ ਦੂਸਰਿਆਂ ਨੂੰ ਯਕੀਨਨ ਖੁਸ਼ੀ ਮਹਿਸੂਸ ਹੋਏਗੀ। ਦੋਸਤੋ, ਇਹ ਇੱਕ ਸਕੂਲ ਦਾ ਮੇਨ ਦਰਵਾਜ਼ਾ ਸੀ ਜਿੱਧਰੋਂ ਅਸੀਂ ਐਂਟਰ ਹੁੰਨੇ ਆ, ਜਿਹੜਾ ਕਿ ਪਪਨਾਖਾ ਤੇ ਭਖੜੇ ਵਾਲੀ ਰੋਡ ਤੇ ਵਾਕਿਆ ਵੇ। ਇਧਰੋਂ ਐਂਟਰ ਹੋ ਕੇ ਤੇ ਸਿੱਧਾ ਰਸਤਾ ਹੈੱਡਮਾਸਟਰ ਸਾਹਿਬ ਦੇ ਕਮਰੇ ਦੀ ਤਰਫ ਜਾਂਦਾ ਹੈ। ਦੋਸਤੋ, ਸਕੂਲ ਦੇ ਵਿੱਚ ਜਗ੍ਹਾ ਜਗ੍ਹਾ ਡਸਟਬਿਨ ਤੁਹਾਨੂੰ ਨਜ਼ਰ ਆਏਗੀ, ਕੂੜੇਦਾਨ ਨਜ਼ਰ ਆਉਣਗੇ, ਨਈ ਬਿਲਡਿੰਗ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਏਗੀ। ਬੜੇ ਹੀ ਖੂਬਸੂਰਤ ਤੇ ਬੜੇ ਹੀ ਕਮਾਲ ਦੇ ਆਰਕੀਟੈਕਟ ਇੱਥੇ ਤੁਹਾਨੂੰ ਨਜ਼ਰ ਆਉਂਦਾ। ਗ੍ਰੀਨਰੀ ਦਾ ਇੱਥੇ ਖਸੂਸੀ ਇਹਤਮਾਮ ਕੀਤਾ ਗਿਆ ਤੇ ਖਸੂਸੀ ਤਵੱਜਾ ਦਿੱਤੀ ਗਈ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਤੁਹਾਨੂੰ ਪੌਦੇ ਤੇ ਫੁੱਲਦਾਰ ਤੇ ਫਲਦਾਰ ਦਰਖਤ ਨਜ਼ਰ ਆਉਣਗੇ।
ਇਹ ਉਹ ਬੋਹੜ ਦਾ ਦਰਖਤ ਏ ਜਿਹਦੇ ਸਾਏ ਤਲੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਪੜ੍ਹਦੇ ਰਹੇ ਤੇ ਅੱਜ ਵੀ ਜਿਹੜੇ ਕੋਈ ਇਹਨੂੰ ਵਿਜ਼ਿਟ ਕਰਦੇ ਨੇ ਤੇ ਇਹਨਾਂ ਬੋਹੜਾਂ ਨੂੰ ਵੇਖ ਕੇ ਤੇ ਉਹਨਾਂ ਦੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਇਹ ਰਸਤਾ ਇਹਦੀ ਗਰਾਊਂਡ ਦੀ ਤਰਫ ਨਿਕਲ ਜਾਂਦਾ ਐ ਤੇ ਇਹ ਉਹ ਗਰਾਊਂਡ ਏ ਜਿੱਥੇ ਖੇਡ ਕੇ ਕਈ ਬੱਚੇ ਕੌਮੀ ਸਤ੍ਹਾ ਤੱਕ ਗਏ, ਜਿਨ੍ਹਾਂ 'ਚ ਬਿਲਖਸੂਸ ਹਾਕੀ ਤੇ ਫੁੱਟਬਾਲ, ਇਸ ਤੋਂ ਇਲਾਵਾ ਮੁਖ਼ਤਲਿਫ਼ ਡਿਪਾਰਟਮੈਂਟ ਦੇ ਵਿੱਚ ਖੇਡੇ। ਉਹਨਾਂ ਦੀ ਕਈ ਯਾਦਾਂ ਇਸ ਗਰਾਊਂਡ ਨਾਲ ਵਾਬਸਤਾ ਨੇ। ਗਰਾਊਂਡ ਦੀ ਹੁਣ ਚਾਰ ਦੀਵਾਰੀ ਕਰ ਦਿੱਤੀ ਗਈ ਹੈ, ਜਿਹੜੀ ਕਿ ਸ਼ੁਰੂ ਦੇ ਵਿੱਚ ਨਹੀਂ ਸੀ। ਦੋਸਤੋ, ਉਮੀਦ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ ਤੇ ਕਮੈਂਟ ਰਾਹੀਂ ਆਪਣੇ ਖਿਆਲਾਤ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਆ ਜੇ। ਰੱਬ ਰਾਖਾ।